ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਪੰਜਾਬ ਤੋਂ ਆਈ ਆ, ਬਨੂੜ ਤੋਂ। ਬਨੂੜ ਦੇ ਵਿੱਚ ਇੱਕ ਸ਼ਰਾਬ ਬਣਾਉਣ ਵਾਲੀ ਫੈਕਟਰੀ ਹੈ। ਉੱਥੇ ਜਿਹੜੇ ਸਕਿਉਰਟੀ ਗਾਰਡ ਨੇ, ਫੌਜੀ ਨੇ, ਪੁਰਾਣੇ ਰਿਟਾਇਰ ਫੌਜੀ ਨੇ, ਉਹ ਡਰਾਈਵਰਾਂ ਨਾਲ ਧੱਕਾ ਕਰ ਰਹੇ ਨੇ, ਬਾਹਲੀ ਕੁੱਟਮਾਰ ਕਰ ਰਹੇ ਨੇ। ड्राइवर के साथ बदतमीजी, मार पिटाई। अब वो दोष लगा रहे हैं भी इस ड्राइवर ने हमारे साथ बदतमीजी करी। मान लो ड्राइवर की गलती भी है तो किसी की इतनी पिटाई नहीं करते भी उसका खून निकल जाए। तो मैं जितने भी हमारे AIMTC के जितनी भी यूनियन है, उनको अपील करता हूँ भी भाई, इस कार्रवाई को देखो, इसके ऊपर मुकदमा दर्ज होना चाहिए। एक बार पहले पंजाब में हुआ था, फैक्ट्री वालों के ऊपर मुकदमा दर्ज हुआ था, इसके ऊपर भी मुकदमा दर्ज होना चाहिए। ਵੀਡੀਓ ਨੂੰ ਸ਼ੇਅਰ ਕਰੋ। ਮੈਂ ਵੀ ਆਲ ਇੰਡੀਆ ਨੂੰ ਵੀਡੀਓ ਭੇਜਤੀ, ਕੁਲਤਰਨ ਸਿੰਘ ਅਟਵਾਲ ਨੂੰ ਵੀ ਫੋਨ ਕਰਤਾ, ਸੱਭਰਵਾਲ ਜੀ ਨੂੰ, ਮਤਲਬ ਕਿ ਜਿੰਨੇ ਵੀ ਮੇਰੇ ਟੱਚ 'ਚ ਸੀਗੇ, ਮੈਂ ਉਹਨਾਂ ਨੂੰ ਸਭ ਨੂੰ ਫੋਨ ਕਰਿਆ ਔਰ ਵੀਡੀਓ ਭੇਜੀ ਹੈ। ਦੇਖਦੇ ਹਾਂ ਕੀ ਕਾਰਵਾਈ ਹੋ ਸਕਦੀ ਹੈ। ਵੱਧ ਤੋਂ ਵੱਧ ਜ਼ੋਰ ਲਾਓ, ਸਾਰੇ ਬੰਦੇ ਇਕੱਠੇ ਹੋ ਕੇ, ਇਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਐਦਾਂ ਯਾਰ ਡਰਾਈਵਰਾਂ ਨੂੰ ਕੁੱਟਣ ਲੱਗੇ ਤਾਂ ਕਿੱਦਾਂ ਗੱਲ ਬਣੇਗੀ? ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲੇ ਇਹਨਾਂ ਨੂੰ ਸਜ਼ਾ ਦਿਵਾਓ। ਜਿੰਨੇ ਉੱਥੇ ਲੋਕਲ ਡਰਾਈਵਰ ਨੇ, ਖੜ੍ਹੇ ਹੋ ਜਾਓ ਡਟ ਕੇ, ਡਟ ਕੇ ਰਹੋ ਮੇਰਾ ਵੀਰ। ਇਹਨਾਂ ਦਾ ਤਿੰਨ ਪੰਜ ਕਰਨਾ ਹੀ ਕਰਨਾ ਹੈ। ਕਰਦੇ ਹਾਂ ਕਾਰਵਾਈ ਜਿੰਨੀ ਹੋ ਸਕਦੀ ਹੈ। ਅਸੀਂ ਵੀ ਜ਼ੋਰ ਲਾਉਂਦੇ ਹਾਂ, ਬਾਕੀ ਸਾਰੇ ਜ਼ੋਰ ਲਾਓਗੇ ਜਦੋਂ ਇਹ।